ਔਰ ਜਿਹੜਾ ਇੱਕ ਵਾਰ ਇੱਥੇ ਨਾਨ ਖਾ ਜਾਂਦਾ, ਮੁੜ ਕੇ ਨਾਨ ਖਾਣ ਇੱਥੇ ਹੀ ਆਉਂਦਾ।
ਆਪਾਂ ਨੂੰ ਹੋਏ ਗਏ ਭਾਜੀ ਤੀਹ ਕੁ ਸਾਲ ਹੋ ਗਏ ਜੀ। ਪਹਿਲਾਂ ਰੇਹੜੀ ਲਾਉਂਦੇ ਸੀ, ਹੁਣ ਦੁਕਾਨ ਆ ਭਾਜੀ ਆਪਣੀ।
ਸ਼ੁਰੂਆਤ ਕੰਮ ਦੀ ਇਹਨਾਂ ਨੇ ਕੀਤੀ ਸੀਗੀ। ਇੱਧਰ ਇੱਕ ਸਾਈਡ ਤੇ ਅੱਜ ਕੱਲ ਇਹ ਬਣਾ ਰਹੇ ਆ। ਇਹ ਅੱਜ ਢਾਬਾ ਬਣ ਗਿਆ, ਪਹਿਲਾਂ ਢਾਬਾ ਨਹੀਂ ਸੀ ਹੁੰਦਾ, ਪਹਿਲਾਂ ਇਹ ਸਿਰਫ ਇੱਕ ਰੇਹੜੀ ਹੁੰਦੀ ਸੀ।
ਘਰ ਵਾਲਾ ਟੇਸਟ ਹੈ, ਬੰਦੇ ਨੂੰ ਇਹ ਲੱਗਦਾ ਵੀ ਘਰੇ ਰੋਟੀ ਖਾਧੀ ਆਪਾਂ। ਇਹ ਇਹ ਮਹਿਸੂਸ ਹੁੰਦਾ, ਬੰਦੇ ਦਾ ਪੇਟ ਸਹੀ ਰਹਿੰਦਾ ਹੈ।
ਹੂੰ ਬੰਦੇ ਨੂੰ ਇਹ ਮਹਿਸੂਸ ਹੁੰਦਾ।
ਹਾਂਜੀ ਹਾਂਜੀ, ਘਰ ਵਾਲੇ ਮਸਾਲੇ ਆਪਣੇ ਬਿਲਕੁਲ।
ਤੇ ਕਿਹੜੇ ਕਿਹੜੇ ਨਾਨ ਹੁੰਦੇ ਆਪਣੇ?
ਆਪਣੇ ਕੋਲ ਆਲੂ ਵਾਲੇ ਹੈਗੇ ਆ, ਪਨੀਰ ਵਾਲੇ ਹੈਗੇ, ਗਾਰਲਿਕ ਹੈਗੇ ਆ, ਮਿਕਸ ਨਾਨ ਹੈਗੇ ਆ, ਅਨੀਅਨ ਹੈਗੇ ਭਾਜੀ। ਇਹ ਵੈਰਾਈਟੀਆਂ ਹੈਗੀਆਂ, ਸੱਤ ਅੱਠ ਵੈਰਾਈਟੀਆਂ ਹੈਗੀਆਂ।
ਵੱਡੀ ਗਿਣਤੀ ਦੇ ਵਿੱਚ ਆਹ ਤੁਹਾਡੇ ਸਾਹਮਣੇ ਦੇਖੋ ਪੈਕ ਹੋ ਰਿਹਾ ਖਾਣਾ। ਵੱਡੇ ਸ਼ਹਿਰਾਂ 'ਚ ਤਾਂ ਸਵਿੱਗੀ ਵਰਗੇ ਜਿਹੜੇ ਜਮੈਟੋ ਵਰਗੇ ਵਰਗੀਆਂ ਕੰਪਨੀਆਂ ਨੇ ਜਿਹੜੀਆਂ ਉਹ ਭੇਜਦੀਆਂ ਨੇ, ਇੱਥੇ ਇਹ ਆਪ ਹੀ ਲੋਕ ਨੇ ਜਿਹੜੇ ਇੱਥੋਂ ਆ ਕੇ ਪੈਕ ਕਰਵਾ ਕਰਵਾ ਕੇ ਲੈ ਕੇ ਜਾਂਦੇ। ਸਤਿ ਸ਼੍ਰੀ ਅਕਾਲ ਦੋਸਤੋ, ਰੇਡੀਓ ਸਪਾਈਸ ਤੇ ਮੇਰੇ ਵੱਲੋਂ ਯਾਨੀ ਤੁਹਾਡੇ ਵੀਰ ਕਰਮ ਸੇਖਾ ਵੱਲੋਂ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਦੋਸਤੋ, ਜਿੱਥੇ ਪੰਜਾਬ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਕਰਕੇ ਜਾਣਿਆ ਜਾਂਦਾ, ਉੱਥੇ ਖਾਣੇ ਕਰਕੇ ਵੀ ਖਾਸ ਤੌਰ ਤੇ ਜਾਣਿਆ ਜਾਂਦਾ, ਕਿਉਂਕਿ ਪੰਜਾਬ ਦਾ ਖਾਣਾ ਬੜਾ ਸਵਾਦਿਸ਼ਟ, ਮਸਾਲੇਦਾਰ ਔਰ ਘਿਓ ਨਾਲ ਭਰਿਆ ਹੁੰਦਾ। ਔਰ ਜਿਹੜੇ ਨਵਾਂ ਸ਼ਹਿਰ ਤੁਹਾਨੂੰ ਅੱਜ ਮੈਂ ਲੈ ਕੇ ਆਇਆ, ਨਵਾਂ ਸ਼ਹਿਰ ਦੇ ਵਿੱਚ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਗੋਬਿੰਦ ਵੈਸ਼ਨੂ ਢਾਬਾ ਬਣਿਆ ਹੋਇਆ। ਇਹ ਅੱਜ ਢਾਬਾ ਬਣ ਗਿਆ, ਪਹਿਲਾਂ ਢਾਬਾ ਨਹੀਂ ਸੀ ਹੁੰਦਾ, ਪਹਿਲਾਂ ਇਹ ਸਿਰਫ ਇੱਕ ਰੇਹੜੀ ਹੁੰਦੀ ਸੀ। ਜਿਹੜੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਲੋਕ ਨੇ, ਜਿਹੜੇ ਐਨ ਆਰ ਆਈ ਬਣ ਗਏ, ਵਿਦੇਸ਼ਾਂ 'ਚ ਚਲੇ ਗਏ, ਜਿਹੜੇ ਜਾਣਦੇ ਆ ਕਿ ਨਵਾਂ ਸ਼ਹਿਰ ਜਿਵੇਂ ਭਾਈਆ ਜਲੇਬੀਆਂ ਵਾਲਾ ਮਸ਼ਹੂਰ ਆ, ਉੱਥੇ ਇਹ ਨਾਨ ਆ ਜਿਹੜੇ ਉਹ ਵੀ ਮਸ਼ਹੂਰ ਆ। ਨਾਨ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਪਰ ਜਿਹੜੇ ਇਹ ਨਾਨ ਨੇ ਇਹਨਾਂ ਦਾ ਸਵਾਦ ਇੰਨਾ ਕੁ ਅਲੱਗ ਆ, ਇੰਨਾ ਕੁ ਡਿਫਰੈਂਟ ਆ, ਇੰਨਾ ਕੁ ਜ਼ਿਆਦਾ ਵਧੀਆ ਕਿ ਮੈਨੂੰ ਵੀ ਵੀਡੀਓ ਬਣਾਉਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਮੈਂ ਇੱਥੋਂ ਹੀ ਨਵਾਂ ਸ਼ਹਿਰ ਦੇ ਚ ਪੜ੍ਹਿਆ। ਅਸੀਂ ਪਹਿਲਾਂ ਇਸ ਰੇਹੜੀ ਤੋਂ ਨਾਨ ਖਾਂਦੇ ਰਹੇ ਹਾਂ ਤੇ ਅੱਜ ਇਹ ਰੇਹੜੀ ਤੋਂ ਹੌਲੀ ਹੌਲੀ ਇੱਕ ਰੈਸਟੋਰੈਂਟ ਛੋਟਾ ਜਿਹਾ ਇੱਕ ਬਣ ਗਿਆ ਹੈ ਤੇ ਬਹੁਤ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ। ਸਾਰਾ ਦਿਨ ਇਹਨਾਂ ਨੂੰ ਵਿਹਲ ਨਹੀਂ ਮਿਲਦੀ ਨਾਨ ਤੋਂ। ਆਓ ਤੁਹਾਨੂੰ ਦਿਖਾਉਂਦੇ ਆ ਕਿ ਇਹੋ ਜਿਹਾ ਖਾਸ ਕੀ ਹੈ ਇਸ ਨਾਨ ਦੇ ਵਿੱਚ ਜਿਹੜਾ ਲੋਕ ਵਾਰ-ਵਾਰ ਇੱਥੇ ਆਉਂਦੇ ਆ ਔਰ ਸਾਰਾ ਦਿਨ ਜਿਹੜੀ ਲਾਈਨ ਹੀ ਨਹੀਂ ਟੁੱਟਦੀ। ਆਪਾਂ ਗੱਲ ਵੀ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਨਾਨ ਦਾ ਸਵਾਦ।
ਵੀਰ ਨਾਲ ਗੱਲ ਕਰਦੇ ਆ। ਹੈਗਾ ਤਾਂ ਵੀਰ ਬਹੁਤ ਬਿਜ਼ੀ ਆ, ਕਿਉਂਕਿ ਗਾਹਕ ਇੰਨੇ ਹੁੰਦੇ ਆ, ਇਹਨਾਂ ਕੋਲ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਗੱਲ ਕਰਦੇ ਆ ਵੀ ਇਹੋ ਜਿਹਾ ਕੀ ਆ ਜਿਹੜਾ ਇਹ ਪਾਉਂਦੇ ਆ ਨਾਨਾਂ ਦੇ ਵਿੱਚ, ਜਿਹੜਾ ਇੰਨਾ ਰਸ਼ ਇੱਥੇ ਚੌਵੀ ਘੰਟੇ ਹੋਇਆ ਰਹਿੰਦਾ।
ਹਾਂ ਹਾਂ ਕਰਾ।
ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਹੋਰ ਭਾਜੀ ਕੀ ਹਾਲ? ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਵੀਰ ਇੱਥੇ ਅ, ਕੰਮ ਕਰਦੇ ਨੂੰ?
ਆਪਾਂ ਨੂੰ ਹੋਏ ਗਏ ਭਾਜੀ ਤੀਹ ਕੁ ਸਾਲ ਹੋ ਗਏ ਜੀ।
ਹੂੰ
ਪਹਿਲਾਂ ਰੇਹੜੀ ਲਾਉਂਦੇ ਸੀ, ਹੁਣ ਦੁਕਾਨ ਆ ਭਾਜੀ ਆਪਣੀ।
ਹਾਂ, ਪਹਿਲਾਂ ਤੁਹਾਡੇ ਡੈਡੀ ਹੁੰਦੇ ਸੀ ਨਾ?
ਹਾਂਜੀ ਹਾਂਜੀ, ਡੈਡੀ ਹੈਗੇ ਭਾਜੀ, ਉਹ ਖੜ੍ਹੇ ਆਪਣੇ ਪਰਲੀ ਸਾਈਡ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਉਹਨਾਂ ਨੇ ਜ਼ਿੰਮੇਵਾਰੀਆਂ ਘਟਾਤੀਆਂ, ਹੁਣ ਸਿਰਫ ਇੱਕ ਕੰਮ ਦੇਤਾ ਉਹਨਾਂ ਨੂੰ, ਹੈਂ।
ਹੋਰ ਭਾਜੀ ਬਸ ਹੋ ਰਿਹਾ ਟਾਈਮ ਪਾਸ ਉਹਨਾਂ ਨੂੰ, ਬਸ ਉਹ ਵੀ ਨਾਲੇ ਹੁੰਦੇ ਆ।
ਅੱਛਾ ਵੀਰ, ਕਿੰਨੇ ਪੜ੍ਹੇ ਲਿਖੇ ਹੋ ਤੁਸੀਂ?
ਅਸੀਂ ਤਾਂ ਭਾਜੀ ਸੱਤ ਕੁ ਕਲਾਸਾਂ ਪੜ੍ਹੇ ਹਾਂ।
ਅੱਛਾ ਅੱਛਾ, ਨਾਲ ਦੀ ਨਾਲ ਇਹ ਕੰਮ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ। ਹੋਰ ਜੀ, ਹੋਰ ਭਾਜੀ।
ਅੱਛਾ ਵੀਰ, ਇਹੋ ਜਿਹਾ ਖਾਸ ਕੀ ਆ? ਨਾਨ ਤਾਂ ਹੋਰ ਵੀ ਬਹੁਤ ਵਿਕਦੇ ਆ, ਪਰ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਤੁਹਾਡੇ ਨਾਨ ਨੇ ਇਹ ਇੰਨੇ ਮਸ਼ਹੂਰ ਕਿਉਂ ਨੇ?
ਆਹ ਆਪਣਾ ਘਰ ਵਾਲਾ ਟੇਸਟ।
ਇੰਨਾ ਰਸ਼ ਇੱਥੇ ਕਾਹਦੇ ਰਹਿੰਦਾ?
ਬਸ ਭਾਜੀ ਆਪਣਾ ਘਰ ਵਾਲਾ ਟੇਸਟ ਹੈ ਜੀ ਸਾਰਾ।
ਹੂੰ
ਠੀਕ ਹੈ ਜੀ, ਇੱਧਰ ਹੀ ਕੋਈ ਮਸਾਲੇ ਨਹੀਂ ਹੈਗੇ, ਜ਼ਿਆਦਾ ਨਹੀਂ ਹੈਗੇ।
ਹੂੰ
ਹਰੇਕ ਨੂੰ ਟੇਸਟ ਕਰਕੇ ਦੇਖਣਾ ਚਾਹੀਦਾ।
ਹੂੰ
ਹਾਂਜੀ, ਬਸ ਹੋਰ ਤਾਂ ਕੋਈ ਹੈ ਨਹੀਂ, ਘਰ ਵਾਲਾ ਟੇਸਟ ਹੈ। ਬੰਦੇ ਨੂੰ ਇਹ ਲੱਗਦਾ ਵੀ ਘਰੇ ਰੋਟੀ ਖਾਧੀ ਆਪਾਂ। ਇਹ ਇਹ ਮਹਿਸੂਸ ਹੁੰਦਾ, ਬੰਦੇ ਦਾ ਪੇਟ ਸਹੀ ਰਹਿੰਦਾ ਹੈ।
ਹੂੰ ਬੰਦੇ ਨੂੰ ਇਹ ਮਹਿਸੂਸ ਹੁੰਦਾ। ਹੂੰ ਹੂੰ
ਹਾਂਜੀ ਹਾਂਜੀ, ਘਰ ਵਾਲੇ ਮਸਾਲੇ ਆਪਣੇ ਬਿਲਕੁਲ।
ਅੱਛਾ, ਤੇ ਕਿਹੜੇ ਕਿਹੜੇ ਨਾਨ ਹੁੰਦੇ ਆਪਣੇ ਕੋਲ?
ਹੋਰ ਜੀ। ਆਪਣੇ ਕੋਲ ਆਲੂ ਵਾਲੇ ਹੈਗੇ ਆ, ਪਨੀਰ ਵਾਲੇ ਹੈਗੇ, ਗਾਰਲਿਕ ਹੈਗੇ ਆ, ਮਿਕਸ ਨਾਨ ਹੈਗੇ ਆ, ਅਨੀਅਨ ਹੈਗੇ ਭਾਜੀ।
ਹੂੰ
ਹਾਂਜੀ, ਇਹ ਵਰਾਇਟੀਆਂ ਹੈਗੀਆਂ, ਸੱਤ ਅੱਠ ਵਰਾਇਟੀਆਂ ਹੈਗੀਆਂ।
ਤੇ ਇੱਕ ਹੋਰ ਥੋੜੀ ਚਟਨੀ ਬੜੀ ਸਵਾਦ ਹੁੰਦੀ ਹੈਗੀ, ਜਿਹੜੀ ਚਟਨੀ ਤੁਸੀਂ ਅਲੱਗ ਦਿੰਦੇ ਹੋ ਕਿ ਪਿੰਡਾਂ ਦੇ ਵਿੱਚ ਨਾ ਚਿੱਬੜਾਂ ਦੀ ਚਟਨੀ ਬਣਾਉਂਦੇ ਹੁੰਦੇ ਸੀ, ਤੁਹਾਡੀ ਚਟਨੀ 'ਚ ਇਹੋ ਜਿਹਾ ਕੀ ਪਾਉਂਦੇ ਹੋ?
ਹਾਂਜੀ ਹਾਂਜੀ। ਬਸ ਆਪਣੇ ਕੋਲ ਉਹੀ ਟਮਾਟਰ ਹੋ ਗਏ, ਸਾਰਾ ਕੁਛ ਮਿਕਸ ਹੋ ਗਏ, ਇਮਲੀ ਪਾ ਦਈ ਦੀ ਵਿੱਚ। ਠੀਕ ਹੈ ਜੀ, ਬਸ ਇੱਦਾਂ ਹੀ ਹੈ ਜੀ, ਥੋੜ੍ਹਾ ਪਿਆਰ ਆ ਚਟਨੀ ਦੇ ਵਿੱਚ ਆਪਣਾ, ਸਾਰਿਆਂ ਨੂੰ ਪਸੰਦ ਆਉਂਦੀ ਹੈ।
ਹੂੰ
ਹਾਂਜੀ।
ਨੌਜਵਾਨਾਂ ਨੂੰ ਸੇਧ ਦੇਣ ਲਈ ਵੀ ਕਿੰਨਾ ਕੁ ਕਮਾਈ ਜਿਹੜੀ ਇਸ ਰੁਜ਼ਗਾਰ ਤੋਂ ਤੁਸੀਂ ਕਰ ਲੈਂਦੇ ਹੋ ਮੰਥਲੀ?
ਬਸ ਮਾੜੀ ਮੋਟੀ ਹੋ ਜਾਂਦੀ ਭਾਜੀ, ਹੁਣ ਅੱਜ ਕੱਲ੍ਹ ਮਹਿੰਗਾਈ ਵੀ ਬਹੁਤ ਹੋ ਗਈ ਹੈ।
ਹੂੰ
ਔਰ ਚਾਰ ਪੰਜ ਹਜ਼ਾਰ ਵਧੀਆ ਹੋ ਜਾਂਦੀ ਹੈ ਬਸ ਸੇਲ।
ਚਾਰ ਪੰਜ ਹਜ਼ਾਰ ਦਿਨ ਦੀ।
ਹੋਰ ਜੀ ਹੋਰ, ਮਹਿੰਗਾਈ ਬਹੁਤ ਹੋ ਗਈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਭਾਜੀ।
ਤੇ ਤੁਹਾਡੇ ਬਾਪੂ ਜੀ ਨਾਲ ਵੀ ਗੱਲ ਕਰਦੇ ਆ, ਉਹ ਵੀ ਕਾਫੀ ਦੇਰ ਤੋਂ ਇੱਥੇ, ਕਿਉਂਕਿ ਸ਼ੁਰੂਆਤ ਕੰਮ ਦੀ ਇਹਨਾਂ ਨੇ ਕੀਤੀ ਸੀਗੀ। ਇੱਧਰ ਇੱਕ ਸਾਈਡ ਤੇ ਅੱਜ ਕੱਲ੍ਹ ਇਹ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਅੰਕਲ ਜੀ? ਮੈਂ ਤੁਹਾਨੂੰ ਅੱਜ ਤੱਕ ਤੁਹਾਡਾ ਨਾਮ ਨਹੀਂ ਪੁੱਛਿਆ, ਨਾਮ ਤਾਂ ਤੁਹਾਡੇ ਬਹੁਤ ਚਿਰ ਦੇ ਖਾਂਦੇ ਆ।
ਅੱਛਾ, ਮੇਰੇ ਨਾਂ ਹੈ ਗੋਬਿੰਦ ਰਾਮ ਜੀ।
ਅੱਛਾ, ਗੋਬਿੰਦ ਰਾਮ। ਅੱਛਾ, ਤੁਹਾਡੇ ਨਾਮ ਤੇ ਢਾਬਾ ਖੁੱਲ੍ਹਿਆ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੰਕਲ, ਕਦੋਂ ਸ਼ੁਰੂ ਕੀਤਾ ਸੀ ਇਹ ਕੰਮ?
ਹੋ ਗਏ ਤੀਹ ਸਾਲ ਹੋ ਗਏ ਕੰਮ ਕਰਦੇ ਨੂੰ।
ਹੂੰ ਕਿੱਦਾਂ ਵਧੀਆ ਚੱਲਦਾ ਜੀ ਗੁਜ਼ਾਰਾ?
ਹਾਂਜੀ ਹਾਂਜੀ।
ਗੁਜ਼ੂਰਾ ਵਧੀਆ ਹੁੰਦਾ?
ਹਾਂਜੀ ਹਾਂਜੀ, ਵਧੀਆ ਵਧੀਆ, ਰੱਬ ਰੱਬ ਕੇ ਦੁਆ ਨਾਲ ਬਹੁਤ ਟਾਈਮ ਪਾਸ ਵਧੀਆ ਹੋ ਰਹੀ ਹੈ।
ਉਹ ਬੱਚੇ ਵੀ ਇਸੇ ਕੰਮ 'ਚ ਲੱਗੇ ਹੋਏ ਆ?
ਹਾਂਜੀ ਹਾਂਜੀ ਹਾਂਜੀ, ਐਸੇ ਕੰਮ ਤੇ ਬੱਚੇ ਵੀ ਸਾਰੇ।
ਹੁਣ ਕਰਨਾ ਹੀ ਪੈਣੀ ਹੈ, ਬੱਚੇ ਵੀ ਨੇ। ਹਾਂਜੀ।
ਤੁਹਾਡੇ ਕੋਲ ਰੈਸਪੀ ਹੋਣੀ ਹੈ, ਕੀ ਖਾਸ ਇਹੋ ਜਿਹਾ ਪਾਉਂਦੇ ਕੀ ਹੋ ਤੁਸੀਂ ਨਾਨ 'ਚ ਜਿਹੜਾ ਇੰਨਾ ਮਸ਼ਹੂਰ ਹੋਇਆ ਹੈ?
ਬਸ ਇੱਦਾਂ ਹੀ ਆ ਜੀ, ਹੁਣ ਜਿਹਨੇ ਆ ਟੇਸਟ ਦੇਖ ਕੇ ਬੰਦਾ ਆਈ ਜਾਂਦੇ। ਅਸੀਂ ਮਹਿੰਗੇ ਵੀ ਨਹੀਂ ਲਾਉਂਦੇ, ਰੇਹੜੀ ਲਾਉਂਦੇ ਵੀ ਨਹੀਂ, ਉਹ ਵੀ ਚਾਲੀ ਰੁਪਏ ਸੀਗੀ। ਹੁਣ ਦੁਕਾਨ ਕਰ ਰਹੇ, ਉਹ ਵੀ ਚਾਲੀ ਰੁਪਏ ਆਏਗੀ ਜੀ। ਹਾਂਜੀ।
ਚਾਲੀ ਰੁਪਏ ਦਾ ਇੱਕ ਨਾਨ ਹੈ। ਜਿਹੜੇ ਗਾਰਲਿਕ ਨਾਨ ਨੇ ਉਹ?
ਉਹ ਤਾਂ ਗਾਰਲਿਕ ਨਾਨ ਹੋਣੇ ਮੇਰੇ ਖਿਆਲ, ਮੈਨੂੰ ਤਾਂ ਪਤਾ ਹੀ ਨਹੀਂ, ਨਿਆਣੇ ਨੂੰ ਪਤਾ ਹੋਣਾ, ਮੈਂ ਤਾਂ ਉਹੀ ਰੇਟ ਹੈ। ਹਾਂਜੀ।
ਅੱਜ ਕੱਲ੍ਹ ਮੈਨੇਜਰ ਉਹ ਬਣੇ ਹੋਏ ਆ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਹਰ ਤਰ੍ਹਾਂ ਦਾ ਨਾਨ ਹੈ ਇੱਥੇ, ਗੋਭੀ ਦੇ ਨਾਨ ਵੀ ਆ, ਅਦਰਕ ਲਸਣ ਦੇ ਨਾਨ ਵੀ ਆ ਤੇ ਗਾਰਲਿਕ ਨਾਨ ਤੋਂ ਬਿਨਾਂ ਆਪਣੇ ਪਿਆਜ਼ ਦੇ ਨਾਨ ਇਹਨਾਂ ਕੋਲ ਖਾਸ ਨੇ। ਪਨੀਰ ਨਾਨ, ਮਿਕਸ ਨਾਨ, ਸਿੰਪਲ ਨਾਨ, ਹਰ ਤਰ੍ਹਾਂ ਦਾ ਨਾਨ ਹੈ। ਜਿੰਨਾ ਵੀ ਨਵੇਂ ਸ਼ਹਿਰ ਦੇ ਆਲੇ ਦੁਆਲੇ ਦੇ ਫੂਡ ਲਵਰਸ ਨੇ, ਉਹ ਇਸ ਨਾਨ ਦੀ ਰੇਹੜੀ 'ਤੇ ਆਉਣ ਲਈ ਉਤਾਵਲੇ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਵੀਰ ਪੈਕਿੰਗ ਕਰ ਰਿਹਾ। ਵੱਡੇ ਪੱਧਰ 'ਤੇ ਜਿਹੜੀ ਨਾਨਾਂ ਦੀ ਪੈਕਿੰਗ ਘਰੇ ਬੈਠੇ ਲੋਕ ਮੰਗਵਾਉਂਦੇ ਆ ਇਹਨਾਂ ਤੋਂ ਨਾਨਾਂ ਦੀ ਪੈਕਿੰਗ। ਅਤੇ ਚਟਨੀ ਜਿਹੜੀ ਵੀਰ ਪੈਕ ਕਰ ਰਿਹਾ, ਇਹ ਚਟਨੀ ਦਾ ਸਵਾਦ ਆ ਜਿਹੜਾ ਬਿਲਕੁਲ ਅਲੱਗ ਆ। ਜੇ ਤੁਸੀਂ ਆ ਕੇ ਖਾਓਗੇ, ਹੁਣ ਮੈਂ ਦੱਸ ਨਹੀਂ ਸਕਦਾ ਕਿਉਂਕਿ ਸਵਾਦ ਨੂੰ ਬੋਲ ਕੇ ਦੱਸਣਾ ਔਖਾ ਹੋ ਜਾਂਦਾ। ਇਹ ਵੀਰ ਤੁਹਾਡੇ ਸਾਹਮਣੇ ਅਦਰਕ ਲਸਣ ਅਤੇ ਪਿਆਜ਼ ਦਾ ਨਾਨ ਬਣਾ ਰਿਹਾ ਅਤੇ ਵਿੱਚ ਪਨੀਰ ਵੀ ਆ। ਲਓ ਜੀ, ਤੰਦੂਰ ਦੇ ਵਿੱਚ ਲਾਤਾ ਅਤੇ ਇਸ ਤੋਂ ਬਾਅਦ ਪਲੇਟ 'ਚ ਸਜਾ ਕੇ ਗਾਹਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਬੇਸ਼ੱਕ ਵੀਰ ਕਮਾਈ ਦੱਸਣਾ ਨਹੀਂ ਚਾਹੁੰਦਾ ਆਪਣੀ, ਥੋੜ੍ਹੀ ਕਮਾਈ ਦੱਸ ਰਿਹਾ, ਪਰ ਸਾਨੂੰ ਪਤਾ ਵੀ ਜਿਹੜੇ ਖਾਣ ਦੇ ਸ਼ੌਕੀਨ ਨੇ ਉਹ ਅਕਸਰ ਇੱਥੇ ਆ ਕੇ ਇਸ ਨਾਨ ਦੇ ਮਜ਼ੇ ਲੈਂਦੇ ਆ। ਔਰ ਇਹਨਾਂ ਦੇ ਬਣਾਏ ਹੋਏ ਜਿਹੜੇ ਚਨੇ ਨੇ, ਉਹ ਚਨਿਆਂ ਦਾ ਇੱਕ ਅਲੱਗ ਟੇਸਟ ਆ। ਤੁਸੀਂ ਹੋਰ ਬਹੁਤ ਸਾਰੇ ਥਾਵਾਂ ਦੇ ਉੱਤੇ ਚਨੇ ਜ਼ਰੂਰ ਖਾਧੇ ਹੋਣਗੇ, ਇਹਨਾਂ ਦਾ ਸਵਾਦ ਹੀ ਅਲੱਗ ਆ, ਕਿਉਂਕਿ ਇਹਦੇ ਵਿੱਚ ਬਰੀਕ ਬਰੀਕ ਪੀਸ ਜਿਹੜੇ ਪਨੀਰ ਦੇ ਵੀ ਪਾਏ ਹੁੰਦੇ ਆ। ਨਵਾਂ ਸ਼ਹਿਰ ਦੇ ਸਲੋ ਰੋਡ ਦੇ ਉੱਤੇ ਇਹ ਢਾਬਾ ਬਣਿਆ ਹੋਇਆ। ਜਿਹੜੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਲੋਕ ਨੇ, ਸਾਰੇ ਜਾਣਦੇ ਆ ਕਿ ਕਿੰਨਾ ਵਧੀਆ ਖਾਣਾ ਇੱਥੇ ਮਿਲਦਾ। ਜਿਵੇਂ ਵੀਰ ਨੇ ਦੱਸਿਆ ਕਿ ਦੇਸੀ ਘਰ ਦੀ ਜਿਹੜੇ ਮਸਾਲੇ ਹੁੰਦੇ ਆ ਉਹ ਇਹ ਪਾਉਂਦੇ ਆ। ਗਾਰਲਿਕ ਨਾਨ, ਅਨੀਅਨ ਨਾਨ ਅਤੇ ਪਨੀਰ ਨਾਨ। ਔਰ ਜਿਹੜਾ ਇੱਕ ਵਾਰ ਇੱਥੇ ਨਾਨ ਖਾ ਜਾਂਦਾ, ਮੁੜ ਕੇ ਨਾਨ ਖਾਣ ਇੱਥੇ ਹੀ ਆਉਂਦਾ। ਟੇਬਲ ਦੇ ਵੀਰ ਨੇ ਨੰਬਰ ਲਾਏ ਹੋਏ ਆ। ਅੱਜ ਕੱਲ੍ਹ ਤਾਂ, ਪਹਿਲਾਂ ਤਾਂ ਇੱਦਾਂ ਹੀ ਰੇਹੜੀ 'ਤੇ ਖੜ੍ਹ ਕੇ ਸਾਰੇ ਖਾਂਦੇ ਸੀ। ਜਿਹੜੇ ਜਿਹੜੇ ਵੀਰ ਨੇ ਨਾਨ ਖਾਣਾ ਤਾਂ ਜ਼ਰੂਰ ਸਲੋ ਰੋਡ ਨਵਾਂ ਸ਼ਹਿਰ ਦੇ ਉੱਤੇ ਇੱਕ ਵਾਰ ਆ ਕੇ ਨਾਨ ਦਾ ਟੇਸਟ ਜ਼ਰੂਰ ਕਰੋ। ਕਾਫੀ ਸ਼ਹਿਰ ਦੇ ਲੋਕ ਨੇ ਜਿਹੜੇ ਉਹ ਪੈਕ ਕਰਵਾ ਕੇ ਨਾਸ਼ਤਾ ਇੱਥੋਂ ਹੀ ਮੰਗਵਾਉਂਦੇ ਆ ਕਹਿੰਦੇ ਵੱਡੀ ਗਿਣਤੀ ਦੇ ਵਿੱਚ। ਆਹ ਤੁਹਾਡੇ ਸਾਹਮਣੇ ਦੇਖੋ ਪੈਕ ਹੋ ਰਿਹਾ ਖਾਣਾ। ਵੱਡੇ ਸ਼ਹਿਰਾਂ 'ਚ ਤਾਂ ਸਵਿੱਗੀ ਵਰਗੇ ਜਿਹੜੇ ਜਮੈਟੋ ਵਰਗੇ ਵਰਗੀਆਂ ਕੰਪਨੀਆਂ ਨੇ ਜਿਹੜੀਆਂ ਉਹ ਭੇਜਦੀਆਂ ਨੇ, ਇੱਥੇ ਇਹ ਆਪ ਹੀ ਲੋਕ ਨੇ ਜਿਹੜੇ ਇੱਥੋਂ ਆ ਕੇ ਪੈਕ ਕਰਵਾ ਕਰਵਾ ਕੇ ਲੈ ਕੇ ਜਾਂਦੇ ਆ।
ਖਾਸ ਤੌਰ ਤੇ ਵੀਰ ਸਾਡੇ ਲਈ ਅੱਜ ਇਹ ਨਾਨ ਦੀ ਪਲੇਟ ਤਿਆਰ ਕਰ ਰਿਹਾ। ਸੋ ਦੋਸਤੋ, ਹੁਣ ਤੁਹਾਡੇ ਵੀਰ ਕਰਮ ਸੇਖਾ ਨੂੰ ਦਿਓ ਇਜਾਜ਼ਤ, ਤੇ ਜਿੰਨੇ ਵੀ ਖਾਣ ਦੇ ਸ਼ੌਕੀਨ ਨੇ, ਫੂਡ ਲਵਰਸ ਨੇ, ਉਹ ਇੱਕ ਵਾਰ ਜਦੋਂ ਦੁਆਬੇ 'ਚ ਆਉਂਦੇ ਆ, ਨਵਾਂ ਸ਼ਹਿਰ ਆਉਂਦੇ ਆ, ਸਲੋ ਰੋਡ ਦੇ ਉੱਤੇ ਇੱਕ ਵਾਰ ਇੱਥੋਂ ਦੇ ਨਾਨ ਖਾ ਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੇ ਲੱਗੇ, ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰੋ। ਧੰਨਵਾਦ।